ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਪੌੜੀ। ਜੋ ਤੁਧ ਭਾਣਾ ਜੰਤ ਸੋ ਤੁਧ ਬੁਝਈ, ਜੋ ਤੁਧ ਭਾਣਾ ਜੰਤ ਸੋ ਦਰਗਹਿ ਸਿਝਈ। ਜੇ ਸਨੋ ਤੇਰੀ ਨਦਰ ਹਉਮੈ ਤਿਸ ਗਈ।
ਜਿਸ ਨੂੰ ਤੇਰੀ ਨਜ਼ਰ ਹਉਮੈ ਤਿਸ ਗਈ।
ਜਿਸ ਨੋ ਤੂੰ ਸੰਤੁਸ਼ਟ,
ਜਿਸ ਨੂੰ ਤੂੰ ਸੰਤੁਸ਼ਟ,
ਕਲਮਲ ਤਿਸ ਖਈ। ਜਿਸ ਕੈ ਸੁਆਮੀ ਵੱਲ ਨਿਰਭਉ ਸੋ ਭਈ। ਜਿਸ ਨੋ ਤੂੰ ਕਿਰਪਾਲ ਸੱਚਾ ਸੋ ਥਿਆਈ।
ਹਾਂ, ਥਿਆਈ।
ਜਿਸ ਨੋ ਤੇਰੀ ਮਾਇਆ ਨਾ ਪੋਹੈ ਅਗਨਈ, ਤਿਸ ਨੋ ਸਦਾ ਦਇਆਲ।
ਹਾਂ, ਤਿਸ ਨੂੰ ਸਦਾ ਦਇਆਲ।
ਜਿਨ ਗੁਰ ਤੇ ਮਤ ਲਈ।
ਸ਼ਲੋਕ ਮਹੱਲਾ ਪੰਜਵਾ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ। ਸਤਿਗੁਰ ਪਾਏ ਪੈ ਮਨ ਤਨ ਅੰਤਰ ਵਸ, ਦੁਖਾ ਨਾਸ ਹੋਏ। ਮਨ ਤਨ ਅੰਤਰ ਵਸ, ਵਸ ਪੂਲਾ ਬੋਲਣਾ। ਮਨ ਤਨ ਅੰਤਰ ਵਸ, ਦੁਖਾ ਨਾਸ ਹੋਏ। ਹੱਥ ਦੇ ਆਪ ਰੱਖ, ਵਿਆਪੈ ਭਉ ਨ ਕੋਏ। ਗੁਣ ਗਾਵਾ ਦਿਨ ਰੈਣ, ਇਤੈ ਕੰਮ ਲਾਏ। ਸੰਤ ਜਨਾ ਕੈ ਸੰਗ, ਹਉਮੈ ਰੋਗ ਜਾਏ। ਸਰਬ ਨਿਰੰਤਰ ਖਸਮ, ਏਕੋ ਰਵ ਰਹਿਆ। ਗੁਰ ਪ੍ਰਸਾਦੀ ਸੱਚ, ਸਚੋ ਸੱਚ ਲਹਿਆ। ਦਇਆ ਕਰੋ ਦਇਆਲ, ਆਪਣੀ ਸਿਫਤ ਦੇਹੁ। ਦਰਸ਼ਨ ਦੇਖ ਨਿਹਾਲ, ਨਾਨਕ ਪ੍ਰੀਤ ਏਹ।
ਮਹੱਲਾ ਪੰਜਵਾ। ਏਕੋ ਜਪੀਐ ਮਨੈ ਮਾਹਿ, ਇਕਸ ਕੀ ਸਰਣਾਏ। ਇਕਸ ਸਿਉ ਕਰ ਪਿਰਹੜੀ, ਦੂਜੀ ਨਾਹੀ ਜਾਏ। ਇੱਕੋ ਦਾਤਾ ਮੰਗੀਐ, ਸਭ ਕਿਛ ਪੱਲੇ ਪਾਏ। ਮਨ ਤਨ ਸਾਸ ਗਰਾਸ ਪ੍ਰਭ।
ਹਾਂਜੀ, ਮਨ ਤਨ ਸਾਸ ਗਿਰਾਸ ਪ੍ਰਭ, ਇੱਥੇ ਵਿਸਰਾਮ ਹੈ।
ਇੱਕੋ ਇੱਕ ਧਿਆਏ। ਅੰਮ੍ਰਿਤ ਨਾਮ ਨਿਧਾਨ ਸੱਚ, ਗੁਰਮੁਖ ਪਾਇਆ ਜਾਏ। ਵਡਭਾਗੀ ਤੇ ਸੰਤ ਜਨ, ਜਿਨ ਮਨ ਵੁਠਾ ਆਏ। ਜਲ ਥਲ ਮਹੀਅਲ ਰਵ ਰਹਿਆ, ਦੂਜਾ ਕੋਈ ਨਾਹਿ। ਨਾਮ ਧਿਆਈ ਨਾਮ ਉਚਰਾ, ਨਾਨਕ ਖਸਮ ਰਜਾਏ।
ਪੌੜੀ। ਜਿਸ ਨੂੰ ਤੂੰ ਰਖਵਾਲਾ, ਮਾਰੇ ਤਿਸ ਕੌਣ? ਜਿਸ ਨੂੰ ਤੂੰ ਰਖਵਾਲਾ, ਜਿੱਤਾ ਤਿਨੈ ਭੈਣ।
ਹਾਂ, ਜਿੱਤਾ ਤਿਨੈ ਭੈਣ।
ਜਿਸ ਨੂੰ ਤੇਰਾ ਅੰਗ ਤਿਸ ਮੁਖ ਉਜਲਾ, ਜਿਸ ਨੂੰ ਤੇਰਾ ਅੰਗ।
ਹਾਂ, ਨੋ ਨੰਨੇ ਹੂੜਾ ਲਾ ਕੇ, ਜਿਸ ਨੋ ਤੇਰਾ ਅੰਗ।
ਸੋ ਨਿਰਮਲੀ ਹੂੰ ਨਿਰਮਲਾ। ਜਿਸ ਨੂੰ ਤੇਰੀ ਨਦਰ ਨ ਲੇਖਾ ਪੁੱਛੀਐ, ਜਿਸ ਨੂੰ ਤੇਰੀ ਖੁਸ਼ੀ ਤਿਨ ਨੌ ਨਿਧ ਪੁੰਚੀਐ। ਜਿਸ ਨੂੰ ਤੂੰ ਪ੍ਰਭ ਵੱਲ।
ਹਾਂ, ਇਹ ਜਿਸ ਨੋ ਇੱਥੇ ਸਾਰੇ ਪਦਾਂ ਤੇ ਯਮਕਾਂ ਹਨ।
ਤਿਸ ਕਿਆ ਮੋਹ ਛੰਦਗੀ।
ਤਿਸ ਕਿਆ ਮੋਹ ਛੰਦਗੀ।
ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ।
ਹਾਂ, ਬੰਦਗੀ, ਦੱਦੇ ਸਿਹਾਰੀ ਬੰਦਗੀ।
ਸ਼ਲੋਕ ਮਹੱਲਾ ਪੰਜਵਾ। ਹੋਹ ਕਿਰਪਾਲ ਸੁਆਮੀ ਮੇਰੇ, ਸੰਤਾਂ ਸੰਗ ਵਿਹਾਵੇ। ਤੁਧੋ ਭੁੱਲੇ ਸੇ ਜਮ ਜਮ ਮਰਦੇ, ਤਿਨ ਕਦੇ ਨਾ ਚੁੱਕਣ ਹਾਵੇ। ਮਹੱਲਾ ਪੰਜਵਾ। ਸਤਿਗੁਰ ਸਿਮਰਹੁ ਆਪਣਾ, ਘਾਟ ਅਵ ਘਾਟ ਘਾਟ ਘਾਟ। ਹਰ ਹਰ ਨਾਮ ਜਪੰਤਿਆ, ਕੋਇ ਨਾ ਬੰਧੈ ਵਾਟ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।